ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਆਪਾਂ ਆਏ ਸੀ ਭਾਬੀ ਕੋਲ, ਵੀਰ ਜੀ ਹੈ ਨਹੀਂ ਸੀਗੇ। ਸੋ ਹੁਣ ਟਾਈਮ ਹੋ ਗਿਆ। ਸੋ ਦੱਸਿਓ ਮੈਂ ਕਿੰਨੀ ਕੁ ਸੋਹਣੀ ਲੱਗ ਰਹੀ ਹਾਂ। ਵੈਸੇ ਤਾਂ ਮੈਂ ਹੈ ਹੀ ਸੋਹਣੀ, ਪੁੱਛਣ ਦੀ ਲੋੜ ਨਹੀਂ ਹੈਗੀ। ਸੋ ਹੇਅਰ ਸਟਾਈਲ ਇਗਨੋਰ ਕਰਿਓ, ਬਟ ਫਿਰ ਵੀ ਦੇਖੋ ਤਾਂ ਸਹੀ ਮੈਂ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹਾਂ। ਵਾਓ, ਪਿਆਰੀ ਲੱਗ ਰਹੀ ਹੈ ਤੁਹਾਡੀ ਨਣਦ ਅੱਜ
ਜੀ। ਉਹ ਮੈਂ ਆਈ
ਆਹ ਸੂਟ ਨਾ ਮੈਂ ਕਾਫੀ ਟਾਈਮ ਬਾਅਦ ਪਾਇਆ। ਇਹ ਸੂਟ ਮੇਰੀ ਮੰਮਾ ਨੇ ਲੈ ਕੇ ਦਿੱਤਾ ਸੀ ਮੈਨੂੰ। ਅਸੀਂ ਦੋਨਾਂ ਨੇ ਇੱਕੋ ਜਿਹੇ ਸੂਟ ਲਏ ਸੀ। ਮੰਮਾ ਨੇ ਲਿਆ ਸੀਗਾ ਬਲੂ ਕਲਰ ਦਾ, ਮੈਨੂੰ ਗ੍ਰੀਨ ਕਲਰ ਦਾ। ਮੰਮੀ ਕਹਿੰਦੇ ਕੋਈ ਵੀ ਚੂਜ਼ ਕਰ ਲੈ,
ਕੌਣ ਆਇਆ ਫਿਰ? ਮੈਂ ਕਿਹਾ ਨਣਦ ਆਈ ਹੈਗੀ, ਮੈਂ ਕਿਹਾ
ਫਿਰ ਮੈਂ ਗ੍ਰੀਨ ਕਰ ਲਿਆ। ਦੱਸਿਓ ਮੈਂ ਕਿੱਦਾਂ ਦੀ ਲੱਗ ਰਹੀ ਹੈ। ਸੋ ਹੁਣ ਆਪਾਂ ਬਣਾਵਾਂਗੇ ਮਕਰੋਨੀ। ਮਕਰੋਨੀ ਦੀ ਰੈਸਪੀ ਦੇਵਾਂਗੇ, ਭਾਬੀ ਦੇ ਨਾਲ ਬਣਾਈ ਮਕਰੋਨੀ।
ਸੋ ਇੱਥੇ ਵੀਰ ਜੀ ਦਾ ਫੋਨ ਆ ਗਿਆ ਸੀਗਾ, ਵੀਡੀਓ ਕਾਲ ਆਈ ਸੀ, ਅਸੀਂ ਗੱਲ ਕਰੀ ਜਾਂਦੇ ਸੀਗੇ, ਹੱਸ ਰਹੇ ਸੀਗੇ।
ਵਾਓ, ਅਸੀਂ ਵਲੌਗਿੰਗ ਕਰ ਸਕਦੇ ਹਾਂ? ਅਸੀਂ ਵਲੌਗਿੰਗ ਕਰ ਸਕਦੇ ਹਾਂ ਵੀਰ ਜੀ?
ਉਹਨਾਂ ਨੂੰ ਪੁੱਛ ਰਹੀ ਸੀ ਅਸੀਂ ਵਲੋਗਿੰਗ ਕਰ ਸਕਦੇ ਹਾਂ? ਵੀਰ ਜੀ ਕਹਿੰਦੇ ਕਰੋ।
ਓਕੇ।
ਬਸ ਇਸ ਤਰ੍ਹਾਂ ਹੀ ਹੱਸ ਖੇਡ ਰਹੇ ਸੀਗੇ ਅਤੇ ਭਾਬੀ ਜੀ ਗੱਲ ਕਰੀ ਜਾਂਦੇ ਸੀਗੇ।
ਕੀ ਹੋਟਲ ਦਾ ਨਾਮ ਨੂਮ ਕੀ ਆ?
ਉਹ ਪਹਿਲਾਂ ਥੋੜ੍ਹਾ ਬਹੁਤਾ ਮਗਜ਼ ਜਿਹਾ ਮਾਰਿਆ ਵੀਰ ਜੀ ਨੇ, ਫਿਰ ਉਸ ਤੋਂ ਬਾਅਦ ਭਾਬੀ ਜੀ ਗੱਲ ਕਰਨ ਲੱਗ ਗਏ ਵੀਰ ਜੀ ਨਾਲ।
ਹੋਟਲ ਦਾ ਨਾਮ ਕੀ ਹੈ?
ਸੋ ਬਸ ਇੱਦਾਂ ਹੀ, ਕਿਉਂਕਿ ਵੀਰ ਜੀ ਨੇ ਆਉਣਾ ਨਹੀਂ ਸੀਗਾ ਉਸ ਦਿਨ, ਇਸ ਕਰਕੇ ਅਸੀਂ ਵੀਡੀਓ ਕਾਲ 'ਤੇ ਗੱਲਾਂ ਕਰੀ ਜਾਂਦੇ ਸੀ, ਪੁੱਛ ਰਹੇ ਸੀ। ਜਦੋਂ ਫ੍ਰੀ ਹੁੰਦੇ ਸੀ ਵੀਰ ਜੀ ਸਾਨੂੰ ਫੋਨ ਕਰ ਲੈਂਦੇ ਸੀ। ਸੋ ਕਾਫੀ ਗੱਲਾਂ ਕੀਤੀਆਂ ਵੀਰ ਜੀ ਦੇ ਨਾਲ ਅਤੇ ਉਹਨਾਂ ਦੇ ਦੋਸਤ ਸੀਗੇ ਵੀਰ ਜੀ ਦੇ ਵੱਡੇ ਸੀਗੇ, ਅਤੇ ਭਾਬੀ ਨੇ ਗੱਲ ਕੀਤੀ।
ਉਹ ਬਲੌਗ ਬਣਾਉਂਦੀ ਆ।
ਸੋ ਆਹ ਲਏ ਚਾਰ ਪਿਆਜ਼,
ਹੋਰ
ਪਿਆਜ਼ ਬਸ ਪਿਆਜ਼ ਲੈ ਲਏ ਅਸੀਂ, ਹੁਣ ਇਹਨਾਂ ਨੂੰ ਕੱਟਦੇ ਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੀ, ਆਪਾਂ ਭਾਬੀ ਜੀ ਦੇ ਘਰ ਆਏ ਹਾਂ, ਵੀਰ ਜੀ ਦੇ, ਗੋਲਡੀ ਵੀਰ ਜੀ ਦੇ। ਸੋ ਹੁਣ ਆਪਾਂ ਬਣਾ ਰਹੇ ਹਾਂ ਮਕਰੋਨੀ। ਰਾਤ ਦਾ ਟਾਈਮ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਰਾਤ ਆ ਕਿ ਰਾਤ ਨੂੰ ਕੀ ਨਹੀਂ ਖਾਣਾ ਕੀ ਨਹੀਂ ਖਾਣਾ, ਆਪਣਾ ਸਭ ਹਾਜ਼ਮ ਆ, ਠੀਕ ਹੈ ਜੀ। ਸੋ ਅੱਜ ਆਪਾਂ ਚੱਲਦੇ ਹਾਂ ਰੈਸਪੀ ਦੀ ਤਰਫ। ਪਿਆਜ਼ ਲਏ ਨੇ, ਸ਼ਿਮਲਾ ਮਿਰਚ, ਗਾਜਰ, ਟਮਾਟਰ, ਜਿਹੜੀ ਵੀ ਸਬਜ਼ੀ ਤੁਸੀਂ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਅਸੀਂ ਕੈਬੇਜ ਵੀ ਐਡ ਕਰਾਂਗੇ। ਓਕੇ, ਸੋ ਆਜੋ। ਆਪਾਂ ਦੇਖ ਲਓ ਕੱਟ ਲਿਆ ਟਮਾਟਰ, ਪਿਆਜ਼, ਕੈਪਸੀਕਮ, ਮਤਲਬ ਸ਼ਿਮਲਾ ਮਿਰਚ, ਕੈਬੇਜ, ਮਟਰ ਤੇ ਆਪਣੀਆਂ ਗਾਜਰਾਂ, ਠੀਕ ਹੈ ਜੀ। ਸੋ ਦੇਖੋ ਕਿੰਨੇ ਵਧੀਆ ਲੱਗ ਰਹੇ ਆ ਗ੍ਰੀਨ।
ਨਹੀਂ ਨਹੀਂ ਤੂੰ ਹਨਾ ਕਿੰਨਾ ਕੁ ਪਾਉਣਾ ਤੇਲ?
ਸੋ ਤੇਲ ਪਾ ਲੈਣਾ ਵਾ। ਭਾਬੀ ਜੀ ਨੇ ਪਾਇਆ ਤੇਲ ਸਰੋਂ ਦਾ, ਸਰੋਂ ਦਾ ਪਾਤਾ ਤੇਲ। ਆਪਾਂ ਆਪਾਂ ਮਕਰੋਨੀ ਧਰੀ ਹੋਈ ਆ ਉਹਦੇ ਵਿੱਚ ਬੋਇਲ ਕਰਨ ਲਈ ਕੁੱਕਰ ਦੇ ਵਿੱਚ।
ਅਦਰਕ ਤਾਂ ਨਹੀਂ ਪਾਉਣਾ? ਸਾਡੇ ਛੇਤੀ ਛੇਤੀ ਪਤਾ ਨਹੀਂ ਲੱਗਦਾ ਵੀ ਕੀ ਕੱਢਿਆ ਹੋਣਾ ਮੂੰਹ ਚੋਂ।
ਕਮਲੀਆਂ ਹੋ ਜਾਂਦੀਆਂ ਅਸੀਂ ਇਕੱਠੀਆਂ ਹੋ ਕੇ।
ਹੋਰ ਕੀ, ਸਹੀ ਗੱਲ ਹੈ।
ਹੈ ਪਤਾ।
ਸੋ ਇੱਧਰ ਤੇਲ ਗਰਮ ਹੋ ਰਿਹਾ, ਲਸਣ ਅਦਰਕ ਦਾ ਪੇਸਟ ਪਾ ਲਾਂਗੇ। ਵੈਸੇ ਤਾਂ ਮੈਂ ਜ਼ਿਆਦਾਤਰ ਪ੍ਰੈਫਰ ਕਰਦੀ ਹਾਂ ਵੀ ਤੁਸੀਂ ਗਾਰਲਿਕ ਹੀ ਪਾਓ, ਜਿੰਜਰ ਨਾ ਪਾਓ, ਠੀਕ ਹੈ ਜੀ। ਗਾਰਲਿਕ ਜ਼ਿਆਦਾ ਵਧੀਆ ਹੁੰਦਾ ਵਾ। ਵੈਸੇ ਉਹ ਦੋਨੇ ਹੀ ਆ। ਆਹ ਸੌਸ ਵਗੈਰਾ ਨੇਗੇ, ਚਿੱਲੀ ਫਲੇਕਸ, ਔਰਗੈਨੋ ਵਗੈਰਾ ਪਏ ਨੇਗੇ ਪੀਜ਼ਾ ਵਾਲੇ, ਬਸ ਉਹੀ ਅਸੀਂ ਪਾ ਲਾਂਗੇ, ਠੀਕ ਹੈ ਜੀ।
ਚਿੱਲੀ ਫਲੇਕਸ ਤਾਂ ਹੈ ਨਹੀਂ ਗੀ ਅੜੀਏ।
ਦੀਵਾ ਬਾਲ ਕੇ ਬਨੇਰੇ ਉੱਤੇ ਰੱਖਨੀ ਆ। ਲਓ ਜੀ, ਭਾਬੀ ਜੀ ਨੇ ਗਾਜਰਾਂ ਪਾ ਤੀਆਂ ਇਹਦੇ ਵਿੱਚ, ਕਿਉਂਕਿ ਗਾਜਰਾਂ ਇਸ ਕਰਕੇ ਪਾਈਆਂ ਨੇਗੀਆਂ ਪਹਿਲਾਂ ਕਿਉਂਕਿ ਫਿਰ ਇਹਨਾਂ ਨੂੰ ਜ਼ਿਆਦਾ ਟਾਈਮ ਲੱਗ ਜਾਣਾ ਨਾ ਪੱਕਣ ਨੂੰ। ਵੈਸੇ ਤਾਂ ਮੈਂ ਬਰੀਕ ਬਰੀਕ ਹੀ ਕੱਟੀਆਂ ਸੀਗੀਆਂ। ਸੋ ਦੇਖਿਆ, ਆਪਣੀ ਮਕਰੋਨੀ ਵੀ ਇਸ ਤਰ੍ਹਾਂ ਤਿਆਰ ਹੋ ਗਈ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖ ਦੇਣਾ, ਬੰਦ ਕਰ ਦਿਓ ਢੱਕਣ ਤਾਂ ਕਿ ਹੋਰ ਜ਼ਿਆਦਾ ਫੁੱਲ ਜਾਵੇ।
ਨਹੀਂ।
ਬਸ ਆਪਾਂ ਸਾਰੀਆਂ ਨਾ ਸੌਟੇ ਕਰ ਲੈਣੀਆਂ ਸਬਜ਼ੀਆਂ, ਜਿਵੇਂ ਸ਼ਿਮਲਾ ਮਿਰਚ, ਮਟਰ, ਇਹਨਾਂ ਨੂੰ ਜ਼ਿਆਦਾ ਟਾਈਮ ਲੱਗ ਜਾਂਦਾ। ਪਿਆਜ਼ ਤਾਂ ਆਪਾਂ ਉਸ ਤਰ੍ਹਾਂ ਹੀ ਰੱਖਣੇ ਹੈਗੇ, ਠੀਕ ਹੈ ਜੀ। ਤੇ ਜਿਹੜੀ ਆਹ ਕੈਬੇਜ ਆ, ਇਹਨੂੰ ਵੀ ਇਸ ਤਰ੍ਹਾਂ ਹੀ ਆਪਾਂ ਪਾ ਲੈਣਾ ਤੇ ਟਮਾਟਰ ਵੀ, ਠੀਕ ਹੈ। ਸੋ ਇਹਨਾਂ ਨੂੰ ਜ਼ਿਆਦਾ ਟਾਈਮ, ਇਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ, ਠੀਕ ਹੈ।
ਖੋਲ ਦੇ ਖੋਲ।
ਸੋ ਇਸ ਕਰਕੇ ਆਪਾਂ ਇਹਨਾਂ ਨੂੰ ਪਹਿਲਾਂ ਕਰ ਲਿਆ, ਫਰਾਈ ਜਿਹਾ ਕਰ ਲਿਆ ਇੱਕ ਤਰ੍ਹਾਂ ਦਾ, ਤਾਂ ਕਿ ਕੱਚਾ ਜਿਹਾ ਫੀਲ ਨਾ ਹੋਵੇ। ਗਾਜਰਾਂ ਨਾ ਫਿਰ ਕਈ ਵਾਰੀ ਕੱਚੀਆਂ ਪੱਕੀਆਂ ਨਹੀਂ ਹੁੰਦੀਆਂ। ਵੈਸੇ ਤਾਂ ਬਹੁਤ ਸੋਹਣੀਆਂ ਸੀ। ਸੌਟੇ ਕਰਕੇ ਮਿਲਦੇ ਆ ਤੁਹਾਨੂੰ, ਨਹੀਂ ਤਾਂ ਫਿਰ ਆਪਣੇ ਪਿਆਰੇ ਪਿਆਰੇ ਵਿਊਵਰਸ ਬੋਰ ਹੋ ਜਾਂਦੇ ਆ, ਜ਼ਿਆਦਾ ਟਾਈਮ ਦੀ ਵੀਡੀਓ ਬਣ ਜਾਂਦੀ ਹੈ, ਠੀਕ ਹੈ ਜੀ। ਓਕੇ ਜੀ। ਜੀ ਪਾ ਰਹੇ ਆ ਸ਼ਿਮਲਾ ਮਿਰਚ, ਕੈਪਸੀਕਮ। ਇੱਕ ਤਾਂ ਸਿਖਾ ਪਤਾ ਨਹੀਂ ਕਿਹਨੇ ਦਿੱਤੇ ਦੋ ਚਾਰ ਸ਼ਬਦ ਅੰਗਰੇਜ਼ੀ ਦੇ।
ਮੈਂ ਸੋਹਣੀ ਨਹੀਂ ਲੱਗਦੀ। ਮੇਰੇ ਤਾਂ ਲਿਪਸਟਿਕ ਵੀ ਲਿੱਥੀ ਪਈ ਆ। ਹੁਣ ਸਾਡੀ ਭਾਬੀ ਸੋਹਣੀ ਲੱਗਣ ਲੱਗ ਗਈ, ਪਹਿਲਾਂ ਥੋੜੀ ਜਿਹੀ ਨਹੀਂ ਵਧੀਆ ਲੱਗਦੀ ਸੀ।
ਨਹੀਂ ਨਹੀਂ, ਮੇਰੀ ਭਾਬੀ ਸੋਹਣੀ ਹੈ, ਹਮੇਸ਼ਾ ਸੋਹਣੀ ਹੀ ਰਹੂਗੀ, ਠੀਕ ਹੈ ਜੀ। ਇਦਾਂ ਨਹੀਂ ਹੋ ਸਕਦਾ, ਅਸੀਂ ਨਣਦ ਭਰਜਾਈ ਸੋਹਣੀ ਆ, ਸੋਹਣੀ ਆ, ਸੋਹਣੀ ਆ। ਓਕੇ।
ਕਿਸੇ ਨੂੰ ਲੱਗੀਏ ਨਾ ਲੱਗੀਏ, ਆਪਦੇ ਆਪ ਚ ਬਥੇਰੀਆਂ ਸੋਹਣੀ।
ਅੱਜ ਕੱਲ ਕੋਈ ਤਾਰੀਫ ਨਹੀਂ ਕਰਦਾ, ਆਪਣੀ ਆਪ ਤਾਰੀਫ ਕਰੋ, ਓਕੇ।
ਮੇਰੀ ਮੇਰੀ ਆਵਾਜ਼ ਨਾ ਕਰ, ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ।
ਕਿਉਂ?
ਵੈਸੇ ਹੀ ਕਹਿੰਦੀ ਆ, ਆਵਾਜ਼ ਆਵਾਜ਼।
ਅੱਛਾ, ਠੀਕ ਹੈ। ਅਸੀਂ ਦੋਨੇ ਸੋਹਣੀਆਂ ਸੋਹਣੀਆਂ ਸੋਹਣੀਆਂ, ਗੱਲ ਖਤਮ, ਬਸ। ਬਨੇਰੇ ਉੱਤੇ ਰੱਖਨੀ ਆ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਨੀ ਆ, ਨਾ ਜਾਏ ਗਲੀ ਚੰਨ ਮੇਰਾ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਨੀ ਆ। ਫਰੈਂਡਸ, ਆਪਾਂ ਨਾਲ ਹੀ ਨਾ ਗ੍ਰੀਨ ਚਿੱਲੀ ਵੀ ਪਾਤੀ ਹੈ, ਕਿਉਂਕਿ ਆਲਮੋਸਟ ਆਪਣੀਆਂ ਸਾਰੀਆਂ ਵੈਜਿਸ ਸੋ ਐਡ ਕਰ ਹੀ ਦਿੱਤੀਆਂ ਆਪਾਂ। ਤੁਹਾਨੂੰ ਦੇਖ ਰਹੇ ਹੋ ਨਾ ਤੁਸੀਂ, ਦੇਖੋ ਕਿੰਨਾ ਸੋਹਣਾ ਕਲਰ, ਇੰਨੀ ਸੋਹਣੀ ਟੈਕਸਚਰ ਆਈ ਆ ਨਾ। ਤੁਸੀਂ ਬਸ ਇਹੀ ਧਿਆਨ ਰੱਖਣਾ ਕਿ ਤੁਹਾਡੀ ਜਿਹੜੀ ਉਹ ਹੈਗੀ ਵੈਜੀਟੇਬਲਸ ਨੇ, ਉਸ ਧਿਆਨ ਰੱਖਣਾ ਤੁਸੀਂ ਕਿਹੜੀ ਪਹਿਲਾਂ ਪਾਉਣੀ ਹੈ, ਕਿਹੜੀ ਬਾਅਦ ਚ, ਬਸ ਇਹੀ ਹੁੰਦਾ ਜ਼ਿਆਦਾ, ਹਨਾ।
ਨਮਕ ਸਵਾਦ ਅਨੁਸਾਰ।
ਨਮਕ ਪਾ ਦਿਓ, ਹਾਂਜੀ। ਹਾਂਜੀ, ਟੇਸਟ ਦੇ ਅਕੋਰਡਿੰਗ ਨਮਕ ਪਾ ਦਿਓ, ਜਿੰਨਾ ਤੁਸੀਂ ਇੱਛਾ ਖਾਂਦੇ ਹੋ ਖਾਂਦੇ ਹੋ।
ਉਹਦੇ ਤੇ ਹੀ
ਸੋ ਨਾਲ ਹੀ ਆਪਾਂ ਪਾਤੇ ਟਮਾਟਰ ਜੀ, ਤੇ ਨਾਲ ਹੀ ਆਪਾਂ ਕਾਲੀ ਮਿਰਚ, ਜੀਰਾ ਪਾਊਡਰ ਪਾਇਆ ਭਾਬੀ ਜੀ ਨੇ।
ਹਲਕਾ ਜਿਹਾ
ਹਲਦੀ ਪਾਵਾਂਗੇ।
ਹੁਣੇ ਪਾਣੀ ਕਿ ਰੋਕ ਕੇ ਪਾਣੀ?
ਰੁਕ ਜਾਓ ਹਜੇ, ਬਾਕੀ ਮਸਾਲੇ ਰੁੱਕ ਕੇ ਪਾਵਾਂਗੇ, ਹਜੇ ਨਹੀਂ ਪਾਣੇ।
ਆ ਵੀ ਅੱਜ ਹੀ ਮੁੱਕਣਾ ਫਿਰ।
ਸੋ ਨਾਲ ਹੀ ਆਪਾਂ ਨਾ ਟਮਾਟਰ ਦੇ ਨਾਲ ਕੈਬੇਜ ਪਾ ਦਾਂਗੇ, ਕਿਉਂਕਿ ਇਹਨੂੰ ਆਪਾਂ ਜ਼ਿਆਦਾ ਮਚਾਉਣਾ ਜਾਂ ਨਹੀਂ ਹੁੰਦਾ। ਸੋ ਜਿਸ ਤਰ੍ਹਾਂ ਆਪਾਂ ਨਿਊਡਲਸ ਦੇ ਵਿੱਚ ਚੌਮਿਨਸ ਖਾਂਦੇ ਆ ਨਾ, ਉਸ ਤਰ੍ਹਾਂ ਹੀ ਬਣਾਉਣੇ ਹੁੰਦੇ ਆ। ਓਕੇ, ਸੋ ਵਿੱਚ ਐਡ ਕਰ ਦਿਓ। ਇਹਨਾਂ ਨੂੰ ਸੌਟੇ ਹੀ ਕਰਨਾ ਹੁੰਦਾ, ਇਹਨਾਂ ਨੂੰ ਜ਼ਿਆਦਾ ਆਪਾਂ ਮਚਾਉਣਾ ਜਾਂ ਨਹੀਂ ਹੁੰਦਾ ਹੈਗਾ।
ਓਕੇ,
ਓਕੇ,
ਕਿਹਨੂੰ ਦੱਸਣਾ?
ਹਾਂਜੀ। ਹੁਣ ਆਪਾਂ ਜਿਹੜੀ ਬੋਇਲ ਕਰ ਲਈ ਹੈ ਆਪਣੀ ਮਕਰੋਨੀ, ਸੋ ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਸੋਹਣੀ ਹੈ। ਸੋਹਣੀ ਹੈ ਨਾ? ਨੈਣ ਨਕਸ਼ ਤਾਂ ਸੋਹਣੇ ਆ। ਪਾਇਆ ਅਦਰਕ ਲਸਣ ਦਾ ਪੇਸਟ ਬੇਬੀ, ਬਸ ਕਰੋ, ਬਹੁਤ। ਇਹਨੂੰ ਹਿਲਾ ਦਿਓ। ਆਪਾਂ ਹਰੀ ਮਿਰਚ ਪਾਈ ਆ ਕਿਉਂਕਿ ਭਾਬੀ ਜੀ ਵਰਗੇ ਲਾਲ ਮਿਰਚ ਯੂਜ਼ ਨਹੀਂ ਕਰਦੇ ਆ, ਠੀਕ ਹੈ। ਸੋ ਇਸ ਕਰਕੇ ਆਪਾਂ ਹਰੀ ਮਿਰਚ ਪਾਈ ਹੈ। ਟੇਸਟ ਦੇ ਅਕੋਰਡਿੰਗ ਜਿੰਨੀ ਤੁਸੀਂ ਖਾਂਦੇ ਹੋ ਉਸ ਤਰ੍ਹਾਂ ਪਾ ਸਕਦੇ ਹੋ, ਤੁਹਾਡੀ ਇੱਛਾ ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ। ਹਾਂਜੀ, ਹਲਦੀ ਪਾਈ ਅਸੀਂ ਥੋੜ੍ਹੀ ਜਿਹੀ। ਬਸ ਹੁਣ ਆਪਣੀਆਂ ਤਕਰੀਬਨ ਜਿਹੜੀਆਂ ਸਬਜ਼ੀਆਂ ਨੇ ਸੈੱਟ ਜਿਹੀਆਂ ਹੋ ਗਈਆਂ ਮਤਲਬ, ਠੀਕ ਹੈ ਜੀ, ਸੌਟੇ ਹੋ ਗਈਆਂ ਨੇ। ਤਾਂ ਆਪਾਂ ਇਹਨਾਂ ਨੂੰ ਮਿਕਸ ਕਰਤਾ ਸੀਗਾ ਨਾਲ ਦੀ ਨਾਲ। ਸੋ ਫਿਰ ਮਸਾਲੇ ਵਗੈਰਾ ਪਾਤੇ ਆਪਾਂ। ਇਹ ਕੀ ਹੈ?
ਪੀ ਲਾ।
ਰੋਟੀ। ਇਹ ਆ ਰੀਅਲ ਜੂਸ। ਭਾਬੀਆਂ ਹੋਣ ਤਾਂ ਇਹ ਜੀ।
ਲੈ ਫੜ ਇੱਕ ਆ।
ਇੱਕ ਆ ਵਾ ਜਿਹੜਾ ਕੁਛ ਮਰਜ਼ੀ, ਜੋ ਮਰਜ਼ੀ ਪੀ ਸਕਦੇ ਆ ਆਪਾਂ, ਆਪਣੀ ਇੱਛਾ, ਠੀਕ ਹੈ ਜੀ।
ਜੇ ਆ ਪੀਣਾ, ਆ ਪੀ ਲਾ। ਮੈਂ ਕਿਹਾ ਤੈਂ ਪਾਣੀ ਦੀਆਂ ਚੀਜ਼ਾਂ
ਉਹ ਗੱਲ ਤਾਂ ਸਹੀ ਹੈ ਯਾਰ,
ਵੀ ਮੀਂਹ ਚੋਂ ਹੀ ਆਈ ਸੀ ਤਾਂ ਕੱਢ ਕੇ ਲੈ।
ਪਾਣੀ ਨਹੀਂ ਪੁੱਛਿਓ ਯਾਰ, ਮੇਰੇ ਤਾਂ ਯਾਦ ਹੀ ਹੋਣਾ ਆਇਆ।
ਆ ਫੜ, ਆ ਦੇ, ਆ ਲਾਓ ਲਾਓ ਲਾਓ, ਹੁਣ ਦੇਖ ਲਾ।
ਮੈਂ ਵੀ ਲੜਾਂ ਤਾਂ ਸਹੀ। ਨਹੀਂ ਨਹੀਂ, ਮੈਂ ਤਾਂ ਭੁੱਲ ਹੀ ਗਈ ਸੀ ਵੀ ਲੜੀ ਦਾ।
ਲੜੀ ਦਾ ਲੜੀ ਦਾ ਨਹੀਂ ਹੁੰਦਾ।
ਆਪਣੀਆਂ ਜਿਹੜੀਆਂ ਸਬਜ਼ੀਆਂ ਦੇ ਵਿੱਚ ਮਸਾਲੇ ਵਗੈਰਾ ਪਾਤੇ ਆ, ਔਰਗੈਨੋ ਤੇ ਚਿੱਲੀ ਫਲੇਕਸ ਰਹਿ ਗਏ, ਉਹ ਆਪਾਂ ਐਂਡ ਤੇ ਪਾਵਾਂਗੇ। ਤੇ ਪਹਿਲਾਂ ਆਪਾਂ ਮਕਰੋਨੀ ਜਿਹੜੀ ਮਿਕਸ ਕਰ ਲਈਏ। ਇਹਨੂੰ ਪਿਆਰ ਨਾਲ ਹੀ ਹਿਲਾਉਣਾ।
ਇੱਕ ਵਾਰੀ ਸਿਮ ਕਰ ਲੈਂਦੇ ਆ, ਫਿਰ ਬਾਅਦ ਚੋਂ ਜਦੋਂ ਮਿਕਸ ਹੋ ਗਿਆ ਫਿਰ ਆਪਾਂ ਥੋੜਾ ਫੁੱਲ ਕਰ ਲਾਂਗੇ। ਟੇਸਟ ਕਰਕੇ ਦੇਖਾਂਗੇ, ਜੇ ਨਮਕ ਥੋੜਾ ਜਿਹਾ ਘੱਟ ਲੱਗਿਆ ਤਾਂ ਆਪਾਂ ਇਹ ਵਿੱਚ ਐਡ ਕਰਾਂਗੇ।
ਪਤਾ ਮੇਰੇ ਵੀਰੇ ਨੂੰ ਵੀ ਬਹੁਤ ਜ਼ਿਆਦਾ ਪਸੰਦ ਆ ਗਈ ਮਕਰੋਨੀ, ਤੇ ਪਰ ਵੀਰ ਜੀ ਘਰੇ ਨਹੀਂ ਹੈਗੇ, ਇਸ ਕਰਕੇ ਉਹ ਨਹੀਂ ਖਾਂਦੇ ਹੁਣ।
ਕੋਈ ਨਹੀਂ, ਤੇਰੇ ਕੋਲੇ ਆ ਕੇ ਖਾ ਲਾਂਗੇ।
ਹਾਂ, ਹੁਣ ਜਦੋਂ ਮੇਰੇ ਕੋਲ ਆਉਣਗੇ, ਮੇਰੇ ਘਰੇ ਆਉਣਗੇ ਵੀਰ ਜੀ ਨਾ, ਉਦੋਂ ਬਣਾ ਕੇ ਦੇਵਾਂਗੇ ਉਹਨਾਂ ਨੂੰ ਮਕਰੋਨੀ ਘੈਂਟ ਜਿਹੀ ਨਾਲੇ। ਪਰ ਮੈਂ ਇਹ ਵਾਲਾ ਨਹੀਂ ਕਰਦੀ ਵੀ ਵੈਜੀਟੇਬਲ ਵਾਲੀ ਹੋਊਗੀ, ਕਿਉਂਕਿ ਮੇਰਾ ਕਦੇ ਕੀ ਸਕਿਪ ਹੁੰਦਾ, ਕਦੇ ਕੀ ਸਕਿਪ ਹੁੰਦਾ ਬਸ।
ਹੂੰ ਸੋ ਯਾਰ ਆਪਾਂ ਪਾ ਰਹੇ ਹਾਂ ਚਿਲੀ ਫਲੇਕਸ, ਓਕੇ। ਤੁਹਾਡੀ ਟੇਸਟ ਇਹ ਵੀ ਬਾਅਦ ਵਿੱਚ ਤਿੱਖਾ ਜਿਹਾ ਲੱਗਦਾ ਹੁੰਦਾ, ਸੋ ਤੁਸੀਂ ਆਪਣੇ ਅਕੋਰਡਿੰਗ ਪਾਉਣੇ ਆ, ਠੀਕ ਹੈ। ਔਰਗੈਨੋ ਪਾਤੇ ਆ, ਪੀਜ਼ਾ ਵਾਲੇ ਪਏ ਸੀਗੇ ਸਾਡੇ ਕੋਲੇ ਤੇ ਅਸੀਂ ਉਹ ਵੀ ਯੂਜ਼ ਕਰ ਲਏ। ਸੋ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਸੋ ਮਿਕਸ ਕਰਕੇ ਇਹਨੂੰ ਪੂਰੇ ਇੱਕ ਮਿੰਟ ਲਈ ਪਕਾਵਾਂਗੇ ਕਿਉਂਕਿ ਇਹ ਬੋਇਲ ਹੋਏ ਹੋਏ ਆ ਤੇ ਸਬਜ਼ੀਆਂ ਵੀ ਆਪਣੀਆਂ ਪੂਰੀਆਂ ਪਰਫੈਕਟ ਕੁੱਕ ਹੋ ਚੁੱਕੀਆਂ ਨੇ। ਸੋ ਮਿਲਦੇ ਆ ਆਪਾਂ ਤੁਹਾਨੂੰ ਬਣਾ ਕੇ। ਓਕੇ ਜੀ, thank you so much.
ਦੇਖੋ ਯਾਰ, ਮੇਰੀ ਭਾਬੀ ਜੀ ਨੂੰ ਕਿੰਨਾ ਚਾਅ ਸੀਗਾ ਨਾ, ਅਤੇ ਮੇਰੇ ਲਈ ਨਵੇਂ ਨਾ ਬਰਤਨ ਕੱਢ ਰਹੇ ਸੀ, ਕਰੋਕਰੀ ਵਗੈਰਾ ਉਹ ਸਰਵ ਕਰਨ ਲਈ।
ਸਹੀ ਆ। ਸੋ ਦੇਖੋ ਜੀ, ਸਾਡੀ ਮਕਰੋਨੀ ਆ ਬਣ ਕੇ ਰੈਡੀ ਹੋ ਗਈ ਆ। ਸੋ ਇਸ ਤਰ੍ਹਾਂ ਭਾਬੀ ਨੇ ਸੋਹਣੀ ਸੋਹਣੀ ਕਰੋਕਰੀ ਕੱਢੀ ਆ ਕਿ ਉਹਨਾਂ ਦੀ ਨਣਦ ਆਈ ਆ, ਚਾਹੇ ਜਿਵੇਂ ਮਰਜ਼ੀ ਐਵੇਂ, ਪਰ ਮੇਰਾ ਚਾਅ ਤਾਂ ਬਹੁਤ ਕਰਦੇ ਆ। ਸੋ ਆਪਣੀ ਮਕਰੋਨੀ ਹੋ ਗਈ ਆ ਰੈਡੀ। ਸੋ ਤੁਸੀਂ ਸੋ ਹੁਣ ਆਪਾਂ ਖਾਵਾਂਗੇ, ਠੀਕ ਹੈ ਜੀ। ਸੋ ਆਪਣੇ ਰੈਡੀ ਹੋ ਗਿਆ ਲੱਗ ਕੇ ਸਾਰੀ ਆਪਣੀ ਮਕਰੋਨੀ, ਠੀਕ ਹੈ। ਸੋ ਅੱਜ ਕਰਾਂਗੇ ਮਕਰੋਨੀ ਪਾਰਟੀ ਨਣਦ ਤੇ ਭਰਜਾਈ ਦੀ। So thank you so much. ਕਰਤੀ ਸਟਾਰਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆ ਦੇਖੋ ਨਾ, ਇਹ ਨੈਕਸਟ ਮਾਰਨਿੰਗ ਨੈਕਸਟ ਮਾਰਨਿੰਗ ਆ ਨਾ, ਕੱਲ ਆਪਾਂ ਬਣਾਇਆ ਸੀਗਾ, ਮਕਰੋਨੀ ਬਣਾਈ ਸੀਗੀ, ਪਾਸਤਾ। ਸੋ ਇਹਦੇ ਵਿੱਚ ਅਸੀਂ ਲਿਆ ਵਾ ਬੇਕਿੰਗ ਪਾਊਡਰ, ਹੈ ਨਾ ਭਾਬੀ ਜੀ? ਬੇਕਿੰਗ ਸੋਡਾ ਸੀ ਨਾ? ਹਾਂ, ਬੇਕਿੰਗ ਸੋਡਾ, ਤੇ ਇਹਦੇ ਵਿੱਚ ਇੱਕ ਸ਼ੈਂਪੂ ਤੇ ਇੱਕ ਚੌਲਾਂ ਦਾ ਆਟਾ। ਸੋ ਹੁਣ ਆਪਾਂ ਸੋ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਤੇ ਇਹਦੇ ਵਿੱਚ ਇੱਕ ਉਹ ਕੀਤਾ ਚੌਲਾਂ ਦਾ ਆਟਾ ਤੇ ਸ਼ੈਂਪੂ ਪਾਇਆ, ਠੀਕ ਹੈ।
ਬੇਕਿੰਗ ਚੌਲਾਂ ਦਾ ਆਟਾ।
ਆਪਾਂ ਪੈਡੀਕਿਉਰ ਕਰਾਂਗੇ ਅੱਜ। ਬਹੁਤ ਜ਼ਿਆਦਾ ਪੈਰ ਗੰਦੇ ਹੋਏ ਪਏ ਸੀਗੇ, ਭਾਬੀ ਕਹਿੰਦੇ ਉਰੇ ਹੀ ਕਰ ਲੈ, ਫਿਰ ਘਰੇ ਤੇਰਾ ਟਾਈਮ ਨਹੀਂ ਲੱਗਣਾ। ਤੇ ਚਲੋ ਮੈਂ ਕਿਹਾ ਕਰਦੇ ਆਪਾਂ, ਠੀਕ ਹੈ ਜੀ। ਯਾਰ ਮੈਂ ਥੱਲੇ ਰੱਖ ਕੇ ਉਹ ਕਰ ਲੈਣੀ ਆ ਐਵੇਂ।
ਇਹ ਨਾ ਪੈਕ ਅਸੀਂ ਘਰੇ ਹੀ ਬਣਾਇਆ ਸੀਗਾ, ਭਾਬੀ ਜੀ ਨੇ ਮੈਨੂੰ ਨਾ ਮਿਕਸ ਕਰਕੇ ਦੇ ਦਿੱਤਾ ਸੀਗਾ ਸਾਰਾ ਕੁਛ, ਅਤੇ ਇੱਥੇ ਭਾਂਡੇ ਵਗੈਰਾ ਰੱਖ ਤੇ ਬਾਲਟੀ ਬੂਲਟੀ ਜਿਹੜੀ ਜਿਹੜੀ ਵੀ ਯੂਜ਼ ਕਰਨੀ ਸੀਗੀ ਮੈਂ। ਅਤੇ ਫਿਰ ਮੈਨੂੰ ਵੀ ਐਂ ਲੱਗਿਆ ਯਾਰ ਭਾਬੀ ਜੀ ਨੇ ਕੋਲ ਹੀ ਰੱਖਤਾ ਸਮਾਨ ਹੈ ਨਾ, ਫਿਰ ਹੁਣ ਕਰਨ 'ਚ ਕੀ ਹਰਜ ਹੈ। ਫਿਰ ਮੈਂ ਬੈਠ ਕੇ ਆਪਣੇ ਪੈਰ ਸਾਫ਼ ਕਰਨ ਲੱਗ ਗਈ ਸੀਗੀ ਅਤੇ ਵਧੀਆ ਹੋ ਗਏ ਸੀਗੇ ਇਹਦੇ ਨਾਲ, ਸੱਚੀ ਬਹੁਤ ਵਧੀਆ ਰਿਜ਼ਲਟ ਸੀਗਾ।
ਤੁਸੀਂ ਇਹ ਚੰਗੀ ਤਰ੍ਹਾਂ ਯੂਜ਼ ਕਰਨਾ ਵਾ।
ਸੋ ਤੁਸੀਂ ਵੀ ਟਰਾਈ ਕਰ ਸਕਦੇ ਹੋ।
ਇਹਨੂੰ ਪੈਰਾਂ ਤੇ ਹੀ ਲਾਉਣਾ, ਫੇਸ ਤੇ ਨਹੀਂ ਲਾਉਣਾ, ਕਿਉਂਕਿ ਚਾਵਲ ਜ਼ਿਆਦਾ ਹਾਰਡ ਹੁੰਦੇ ਨੇ ਨਾ, ਇਸ ਕਰਕੇ ਤੁਹਾਡੀ ਸਕਿਨ ਸਕਿਨ ਹੁਣ ਸਾਨੂੰ ਤਾਂ ਪਤਾ ਨਹੀਂ ਕਿੱਦਾਂ ਕਿਹੜੇ ਟਾਈਪ ਦੀ ਸਕਿਨ ਆ ਤੁਹਾਡੀ, ਇਸ ਕਰਕੇ ਅਸੀਂ ਕਹਿ ਰਹੇ ਹਾਂ। ਜੇ ਤੁਸੀਂ ਫੇਸ ਤੇ ਵੀ ਲਗਾਉਣਾ ਚਾਹੁੰਦੇ ਹੋ ਤਾਂ ਸੌਫਟਲੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਠੀਕ ਹੈ।
ਤੁਸੀਂ ਉਹ ਵੀ ਕਰ ਸਕਦੇ ਹੋ, ਗੁਨਗੁਨਾ ਪਾਣੀ ਲੈ ਸਕਦੇ ਹੋ ਗਰਮ।
ਸਾਡੇ
ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਝਾਵੇਂ ਦੇ ਨਾਲ ਕਰ ਲਿਆ ਸੀਗਾ, ਕਿਉਂਕਿ ਮੇਰੇ ਪੈਰ ਥੋੜ੍ਹੇ ਜਿਹੇ ਜ਼ਿਆਦਾ ਹੀ ਗੰਦੇ ਹੋ ਗਏ। ਤੁਹਾਨੂੰ ਪਤਾ ਸਰਦੀਆਂ ਦੇ ਵਿੱਚ ਥੋੜ੍ਹੇ ਜਿਹੇ ਖਰਾਬ ਜ਼ਿਆਦਾ ਹੋ ਜਾਂਦੇ ਆ, ਸੋ ਇਸ ਕਰਕੇ। ਵੈਸੇ ਤਾਂ ਸੋਕਸ ਵਗੈਰਾ ਪਾਈਆਂ ਹੁੰਦੀਆਂ, ਕਈ ਵਾਰੀ ਮੈਂ ਨਹੀਂ ਵੀ ਪਾਉਂਦੀ ਸੀ ਇਸ ਕਰਕੇ, ਠੀਕ ਹੈ। ਸੋ ਬਸ ਹੁਣ ਸੈੱਟ ਹੋ ਜਾਣਗੇ ਨਾ। ਸੋ ਇਸ ਤਰ੍ਹਾਂ ਮੈਂ ਜਿਹੜਾ ਆਪਣਾ ਪੈਡੀਕਿਉਰ ਕੀਤਾ। ਸੋ ਨੈਕਸਟ ਰਿਜ਼ਲਟ ਦੇਖੋ। ਇਕੱਲੇ ਪੈਰ ਪੈਰ ਉਹ ਤਾਂ ਜ਼ੂਮ ਕਰ ਦੂੰਗੀ ਮੈਂ ਬਾਅਦ ਚ, ਕੱਟ ਵੀ ਕਰ ਸਕਦੀ ਹਾਂ। ਸੋ ਤੁਸੀਂ ਬਿਫੋਰ ਆਫਟਰ ਦੇਖ ਸਕਦੇ ਹੋ ਜੀ। ਹੈਗੀ ਆ, ਪਰ ਮੈਂ ਸਕਰਬ ਮੰਗਾਈ ਸੀ ਇਹਨਾਂ ਤੋਂ, ਕਰ ਲੈਣੀ ਆ ਥੋੜ੍ਹੇ ਜਿਹੇ ਟਾਈਮ ਬਾਅਦ। ਫੇਸ ਤੇ ਨਾ ਜਿਹੜੀ ਗੰਦਗੀ ਜਿਹੀ ਹੁੰਦੀ ਹੈ ਲਹਿ ਜਾਂਦੀ ਹੈ। ਤੁਹਾਡੇ ਵੀ ਕਰੂੰਗੀ ਜਦੋਂ ਤੁਸੀਂ ਆਉਂਗੇ ਨਾ ਮੇਰੇ ਘਰੇ।
ਛਾਪ ਜੀ ਤੇ ਚੱਕ ਲਾ ਉਹਦੀ।
ਇੱਕ ਚ ਪਾ ਲਈ।
ਮੈਂ ਕਿਹਾ ਇੱਦੀ ਨਾ ਨਾ ਭੁੱਲ ਜੇ, ਭੁੱਲਦੀ ਤਾਂ ਨਹੀਂ ਮੈਂ।
ਭੁੱਲ ਵੀ ਭੁੱਲ ਜਾਣਾ ਸੀ, ਸੱਚੀ ਗੱਲ ਆ।
ਅੱਛਾ।
ਹਾਂ, ਆ ਤੁਸੀਂ ਯਾਦ ਕਰਾਤੀ, ਮੇਰੇ ਤਾਂ ਯਾਦ ਹੀ ਨਹੀਂ ਸੀ, ਡਿਫਰੈਂਸ ਵੀ ਨਹੀਂ ਪਤਾ ਲੱਗਦਾ। ਵੀਡੀਓ ਦੇ ਚੱਕਰ ਤਾਂ ਮੈਂ ਸਾਰਾ ਕੁਝ ਭੁੱਲ ਜਾਂਦੀ ਹਾਂ।
ਦੇਖੋ ਜੀ, ਆਪਾਂ ਪੈਡੀਕਿਉਰ ਕੀਤਾ ਸੀ, ਵਧੀਆ ਹੋ ਗਏ ਆਪਣੇ ਪੈਰ ਨਾ, ਸੋਹਣੇ ਹੋ ਗਏ। ਭਾਬੀ ਦੀ ਰੀਸ ਨਾਲ ਕਰ ਲਿਆ, ਕਿਉਂਕਿ ਘਰੇ ਤਾਂ ਮੇਰਾ ਟਾਈਮ ਹੀ ਨਹੀਂ ਲੱਗਦਾ, ਤੁਹਾਨੂੰ ਪਤਾ ਹੀ ਹੈ ਸਾਰਾ ਦਿਨ ਕੰਮ 'ਚ ਲੰਘ ਜਾਂਦਾ। ਭਾਬੀ ਕਹਿੰਦੀ ਇੱਥੇ ਕਰ ਲਾ, ਭਾਬੀ ਨੇ ਵੀ ਕੀਤਾ, ਮੈਂ ਵੀ ਕੀਤੇ। ਕਿੰਨੇ ਸੋਹਣੇ ਲੱਗ ਰਹੇ ਨਾ, ਵਧੀਆ ਹੋ ਗਏ।
ਪਹਿਲਾਂ ਆਪਾਂ ਤੁਹਾਨੂੰ ਪੈਡੀਕਿਉਰ ਦਿਖਾਇਆ। ਸੋ ਆਪਣੇ ਪਿਆਜ਼ ਤੇ ਆਲੂ ਕੱਟ ਕੇ ਹੋ ਗਏ ਤਿਆਰ। ਸੋ ਹੁਣ ਆਪਾਂ ਬਣਾ ਰਹੇ ਹਾਂ ਚਾਵਲ, ਠੀਕ ਹੈ। ਸੋ ਫਿਰ ਆਪਾਂ ਖਾਵਾਂਗੇ। ਸੋ ਚਾਵਲ ਤੁਹਾਨੂੰ ਪਤਾ ਹੀ ਕਿੱਦਾਂ ਬਣਦੇ, ਠੀਕ ਹੈ। ਸਾਡੇ ਕੋਈ ਨਵੇਂ ਨਹੀਂ ਬਣਦੇ, ਸਾਡੇ ਕਿਹੜਾ ਕੁੱਕਰ ਪੁੱਠਾ ਕਰਕੇ ਬਣਦੇ ਆ, ਠੀਕ ਹੈ, ਸਿੱਧਾ ਕਰਕੇ ਬਣਦੇ। ਸੋ ਜਿੱਦਾਂ ਬਣਦੇ ਉੱਦਾਂ ਬਣਾ ਲਿਓ। ਸੋ ਆਪਾਂ ਵੀ ਬਣਾ ਰਹੇ ਹਾਂ, ਇੰਜੋਏ ਕਰਾਂਗੇ, ਖਾਵਾਂਗੇ ਪੀਵਾਂਗੇ।
ਆਪਣੇ ਨਾ ਹੋ ਗਏ ਚਾਵਲ ਬਣ ਕੇ ਰੈਡੀ। ਸੋ ਇੱਧਰ ਇਹ ਬੰਦ ਗੋਭੀ ਤੇ ਮਟਰ ਦੀ ਸਬਜ਼ੀ ਬਣਾਈ ਸੀ, ਸੈਲਡ, ਅਚਾਰ ਜਿੱਦਾਂ, ਠੀਕ ਹੈ। ਸੋ ਹੁਣ ਆਪਾਂ ਖਾਣ ਲੱਗੇ ਹਾਂ। Thank you so much. ਤੁਸੀਂ ਵੀ ਬਣਾਓ ਤੇ ਖਾਓ ਪੀਓ, ਐਸ਼ ਕਰੋ। Bye bye.
Bye.
ਮੇਰੇ ਭਾਬੀ ਜੀ ਦਾ ਦਿਲ ਨਹੀਂ ਸੀ ਲੱਗਦਾ, ਮੈਨੂੰ ਜਾਂਦੀ ਨੂੰ ਵੀ ਦੇਖੀ ਜਾਂਦੇ ਸੀ। ਇਹ ਫਸਟ ਡੇ ਸੀਗਾ ਜਿੱਦਣ ਮੈਨੂੰ ਭਾਬੀ ਜੀ ਨੇ ਇਕੱਲੀ ਨੂੰ ਘਰੋਂ ਭੇਜਿਆ। ਫਿਰ ਉੱਥੋਂ ਮੈਂ ਆਟੋ ਲਿਆ, ਆਟੋ 'ਚ ਬੈਠ ਕੇ ਆਪਾਂ ਘਰੇ ਪਹੁੰਚ ਗਏ ਸੀਗੇ। ਜਿੰਨੇ ਟਾਈਮ 'ਚ ਤੁਸੀਂ ਵੀਡੀਓ ਦੇਖੀ, ਉਸ ਤੋਂ ਪਹਿਲਾਂ ਮੈਂ ਘਰੇ ਪਹੁੰਚ ਗਈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। Bye bye.